ਅਗ੍ਰੇਸ਼ਨ ਨਹੀਂ ਜੋ ਅਸੀਂ ਕਹਿੰਦੇ ਰਹੇ ਸੀ ਤੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰੋਂ ਤੇ ਅਖਾਲੀ ਦਲ ਦਾ ਪੂਰਾ ਹੱਥ ਹੈ ਔਰ ਇਹ ਕਹਿੰਦੇ ਸੀਗੇ ਕਿ ਇਹਦੇ ਕੋਲੋਂ ਫਖਰੇ ਕੌਮ ਦਾ ਖਤਰਾ ਵਾਪਸ ਲਿਆ ਜਾਵੇ ਗਦਾਰੇ ਕੌਮ ਦਾ ਇਹਨਾਂ ਨੂੰ ਖਤਾਬ ਦਿੱਤਾ ਜਾਵੇ ਉਹ ਸਾਰੀ ਚੀਜ਼ਾਂ ਤੇ ਅੱਜ ਕੱਲ੍ਹ ਤੱਕ ਸਾਹਿਬ ਨੇ ਉਹਨਾਂ ਨੂੰ ਠੀਕ ਠੀਕ ਮੰਨਿਆ ਔਰ ਫਖਰੇ ਕੌਮ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੜੋ ਖਤਰਾ ਵਾਪਸ ਲੈਣਾ ਇਸ ਸੁਖਵੀਰ ਬਾਦਲ ਦੀ ਬੜੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਬਾਪ ਨੂੰ ਪੁਰਾਣੀ ਇਹ ਫਖਰਕੋਮ ਦਾ ਕਿ ਇਹ ਫਖਰ ਕਰਦੇ ਕਿ ਸਾਡਾ ਡੀਡ ਰੈਕਤ ਉਹੀ ਅਕਾਲ ਚੁਕ ਸਾਬ ਤੋਂ ਉਹ ਵਾਪਸ ਲਿਆ ਜਾਏ ਮੇਰਾ ਖਿਆਲ ਹੈ ਕਿ ਮੌਤ ਤੋਂ ਬਾਅਦ ਖਿਤਾਬ ਦਿੱਤੇ ਜਾਂਦੇ ਨੇ ਇਹ ਪਹਿਲੀ ਵਾਰ ਹੋਇਆ ਕਿ ਖਿਤਾਬ ਵਾਪਸ ਲਿਆ ਕਿ ਇਹਨਾਂ ਨੇ ਖੋਮ ਦੇ ਨਾਲ ਗਦਾਰੀ ਕੀਤੀ ਔਰ ਗੁਰੂ ਸਾਹਿਬ ਦੇ ਬੇਦਬੀਚ ਇਹਨਾਂ ਦਾ ਆਪਤ ਸੀ ਦੇਖੋ ਜਿਹੜਾ ਕਹਣਾ ਬੇਦਬੀਆਂ ਬਾਰੇ ਉਹਦੇ ਚ ਇਹਨਾਂ ਦਾ ਪਹਿਲੇ ਦਿਨ ਤੋਂ ਮੈਂ ਕਹਿੰਦਾ ਰਿਹਾ ਸੀ ਕਿ ਇਹਨਾਂ ਦਾ ਹੱਥ ਹੈ ਪਹਿਲੇ ਤੋਂ ਤੋਂ ਕਹਿੰਦੇ ਰਹੇ ਕਿ ਬੇਦਬੀ ਕਰਾਉਣ ਤੋਂ ਸੁਖਬੀਰ ਬਾਦਲ ਦੀ ਭੂਮਿਕਾ ਹੈ ਕਿ ਕਹਿੰਦੇ ਰਹੇ ਕਿ ਨੀਨਾ ਨੇ ਉਹਦੇ ਸਾਥ ਜਿਹੜਾ ਸਾਥ ਆ ਉਹਦੇ ਅਗੇ ਕੋਈ ਕਾਰਵਾਈ ਨਹੀਂ ਕੀਤੀ ਇਥੋਂ ਤੱਕ ਅੱਜ ਮੈਂ ਥਰੇ ਜਦੋਂ ਇਹ ਚਾਰੇ ਸੀ ਤੇ ਮੈਨੂੰ ਬੜਾ ਅਫਸੋਸ ਹੋਇਆ ਕਿ ਡਾਕਟਰ ਦਰਜੀਤ ਚਿਮਾ ਅੱਜ ਵੀ ਝੂਠ ਬੋਲ ਰਿਹਾ ਸੀ ਕਿ ਉੱਥੇ ਇਹ ਕਹਿ ਰਿਹਾ ਸੀ ਕਿ ਜਿਹੜਾ ਕੋਈ ਥੋੜਾ ਦਿੱਲੀ ਦਾ ਜਨੇ ਕੁਰਾਨ ਸ਼ਰੀਫ ਦੀ ਗਦਬੀ ਤੇ ਜਿਹਨੂੰ ਸਜ਼ਾ ਹੋਈ ਆ ਉਹ ਕਹਿ ਰਿਹਾ ਸੀ ਕਿ ਇਹਨੇ ਭਗਵੰਤ ਮਾਨ ਨੇ ਜਦ ਭਗਵੰਤ ਮਾਨ ਆਪਣੇ ਅੱਗੇ ਸਿੰਘ ਲਿਖਦਾ ਹੀ ਨਹੀਂ ਉਹਨੂੰ ਤੁਸੀਂ ਟਾਰਗੇਟ ਕਰ ਰਹੇ ਹੋ ਉਹ ਤੇ ਆਪਣੇ ਅੱਗੇ ਲਿਖਦਾ ਹੀ ਨਹੀਂ ਭਗਵੰਤ ਸਿੰਘ ਮਾਨ ਉਹਨੇ ਅੱਜ ਤੱਕ ਨਹੀਂ ਲਿਖਿਆ ਉਹ ਭਗਵੰਤ ਮਾਨ ਲਿਖਦਾ ਤੇ ਅਸੀਂ ਉਹਦੇ ਤੇ ਕਹਿ ਰਹੇ ਹਾਂ ਤੇ ਪਰ ਮੈਂ ਕਹਿੰਦਾ ਡਾਕਟਰ ਸਾਹਿਬ 2011 ਚ ਤੁਹਾਡੀ ਗਵਰਨਮੈਂਟ ਤੁਸੀਂ ਉਸ ਟਾਈਮ ਐਮਐਲਏ ਸੀ ਮੈਂ ਵੀ ਐਮਐਲਏ ਸੀ ਮੈਂ ਆਪੋਜੀਸ਼ਨ ਦਾ ਐਮਐਲਏ ਸੀ ਤੇ ਉਹਦੇ ਬਾਅਦ ਮੈਂ ਪੜ੍ਹਿਆ ਮੈਂ 12 ਚ ਪੜ੍ਹਿਆ 11 ਚ ਇਹਨਾਂ ਨੇ ਇਹ ਸਹੀ ਸੌਦਾ ਸਾਥ ਨੂੰ ਇਹਦਾ ਜਿਉ ਲਾਨ ਪੇਸ਼ ਕੀਤਾ ਕਿ ਇਹਦੇ ਤੇ ਕੋਈ ਕੇਸ ਨਹੀਂ ਬਣਦੀ ਔਰ ਇਸ ਦਾ ਜਿਹੜੇ ਜਿਹੜੀ ਹੈ ਐਫ ਆਈ ਆਰ ਕੈਨਸਲੇਸ਼ਨ ਦੀ ਰਿਪੋਰਟ ਅੱਗੇ ਪਾਤੀ ਉਹਦੇ ਤੇ ਵੀ ਇਹਦੇ ਤੇ ਸੋ ਮੋਟਰ ਕਲਤਖ ਸਾਹਿਬ ਦੇ ਜਥੇਦਾਰ ਸਾਹਿਬਾਂ ਨੂੰ ਲੈਣਾ ਚਾਹੀਦਾ ਔਰ ਨਾਲ ਹੀ ਜਿਹੜਾ ਉਸ ਟਾਈਮ ਦੇ ਗਿਆਨੀ ਗੁਰਵਜਨ ਸਿੰਘ ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਤੁਹਾਨੂੰ ਅਸੀਂ ਅਲੱਗ ਪਲਾਕੇ ਸਜਾ ਸੁਣਾਵਾਂਗੇ ਦੂਸਰੀ ਚੀਜ਼ ਇਹ ਕਹਿਣਾ ਅਕਾਲ ਤਖਤ ਸਾਹਿਬ ਦੇ ਜਿਹੜੇ ਆਰਡਰ ਨੇ ਉਹਨਾਂ ਦੇ ਵਿੱਚ ਕਿ ਜਥੇਦਾਰ ਸਿੰਘ ਸਹਿਬਾਨ ਨੂੰ ਪ੍ਰਕਾਸ਼ੇ ਬਾਦਲ ਤੇ ਸੁਖਵੀਰ ਬਾਦਲ ਨੇ ਆਪਣੇ ਘਰ ਬੁਲਾਇਆ ਉਹਨੇ ਕਬੂਲ ਕੀਤਾ ਕੋ। ਉਹਦੇ ਬਾਅਦ ਇਹ ਕਿਹਾ ਕਿ ਤੁਸੀਂ ਸਜਾ ਜਿਹੜੀ ਆ ਉਹਨੂੰ ਮਾਫੀ ਦਿਵਾਈ ਅਕਾਲ ਤਖਤ ਸਾਹਿਬ ਨੂੰ ਇਹਨੇ ਕਬੂਲ ਕੀਤਾ। ਉਹਦੇ ਬਾਅਦ ਇਹ ਵੀ ਕਿਹਾ ਕਿ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਉਸ ਵੇਲੇ ਪੈਸੇ ਇਹਨੇ ਲਾ ਕੇ ਉਹਨੂੰ ਜਸਟੀਫਾਈ ਕਰ ਲਈ ਤੁਸੀਂ ਲੋਕਾਂ ਦੇ ਵਿੱਚ ਪੈਸੇ ਲਏ ਉਹ ਵੀ ਉਹਨੇ ਕਬੂਲ ਇਹ ਗੁਨਾਹ ਕਬੂਲ ਕੀਤਾ। ਇਹਨੇ ਗੁਨਾਹ ਕਰਨੋਲਾ ਬੰਦਾ ਕਿਸ ਮੂਹਰੇ ਨਾਲ ਸਿੱਖ ਕੌਮ ਦੇ ਕੋਲ ਜਾਏਗਾ ਕਿ ਅਸੀਂ ਜਿਹੜੀ ਆ ਅਸੀਂ ਗੁਨਾਹ ਕੀਤੇ ਤੇ ਫਿਰ ਵੀ ਸਾਨੂੰ ਇਹ ਅਸੀਂ ਸਿੱਖ ਕੌਮ ਦੇ ਨੁਮਾਇੰਦੇ ਆ ਉਹਦੇ ਵਿੱਚ ਨਾਲ ਹੀ ਜਿਹੜੇ 21 ਬੰਦੇ ਇਹ ਉਹਦੀ ਕੈਬਨਟ ਦੇ ਉਹਨਾਂ ਨੂੰ ਉਹਨਾਂ ਨੇ ਬੁਲਾ ਕੇ ਸੱਜ ਲਾਈ ਤੇ ਉਹਨਾਂ ਨੂੰ ਕਿਹਾ ਕਿ ਗੱਲ ਚ ਪੱਟੀਆਂ ਪਾ ਕੇ ਉਥੇ ਸੇਵਾ ਕਰੋ ਟਾਇਲਟ ਸਾਫ ਕਰੋ ਇਹ ਮੇਰੇ ਖਲਕੇ ਸਿੱਖ ਕੌਮ ਲਈ ਅੱਜ ਇੱਕ ਕਲੰਕਤ ਦਿਨ ਸੀ ਕਿ ਜਿਹਨੂੰ ਸਿੱਖ ਨਮਾਇੰਦਾ ਰਾਜਨੀਤਿਕ ਪਾਰਟੀ ਯਾਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਜਿਹੜੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਧਾਰਮਿਕ ਸੰਸਥਾ ਔਰ ਸ਼ਰਮਣੀ ਅਕਾਲੀ ਦਲ ਸਾਡੀ ਰਾਜਨੀਤਿਕ ਜਿਹੜੀ ਆ ਇਹ ਪਾਰਟੀ ਆ ਉਸ ਰਾਜਨੀਤਿਕ ਪਾਰਟੀ ਨੇ ਸਿੱਖ ਇਤਿਹਾਸ ਨੂੰ ਕਲੰਕਤ ਕਰਨ 'ਚ ਕੋਈ ਕਸਰ ਨਹੀਂ ਛੱਡੀ ਔਰ ਜਿੱਥੇ ਵਲਟੋਏ ਵਰਗਿਆਂ ਨੇ ਇੰਦੀ ਪੱਦੀ ਸ਼ਬਦਾਵਲੀ ਜਿਹੜੀ ਕੀਤੀ ਸੀ ਉਹਨਾਂ ਦੇ ਕਿਰਦਾਰ ਤੇ ਵੀ ਜ਼ਰੂਰ ਇਹਨਾਂ ਨੂੰ ਚੈੱਕ ਲਾਉਣਾ ਚਾਹੀਦਾ ਹੈ। ਕੀ ਲੱਗਦਾ ਹੈ ਕਿ ਸਰ ਜਿਸ ਤਰੀਕੇ ਸੇ ਅੱਜ ਅਕਾਲੀ ਦਲ ਕੋ ਸੀਧੀ ਅਕਾਲ ਤੱਕ ਸਾਇਡ ਮੇ ਸਜ਼ਾ ਲਗਾਈ ਗਈ ਹੈ ਸੁਖਬੀਰ ਸਿੰਘ ਬਾਦਲ ਕੋ ਕੀ ਆਪ ਲੱਗਦਾ ਹੈ ਕਿ ਉਹਨਾਂ ਨੇ ਇੱਕ ਬਾਤ ਹੋਰ ਕਹੀ ਹੈ ਕਿ ਅਬ ਇੱਕ ਮੈਂਬਰਸ਼ਿਪ ਡਰਾਈਵ ਜੋ ਹੈ ਉਹ ਅਕਾਲੀ ਦਲ ਕੇ ਲਈ ਚਲਾਈ ਜਾਏ ਕੀ ਲੱਗਦਾ ਹੈ ਕਿ ਇਸ ਸੇ ਅਕਾਲੀ ਦਲ ਮਜ਼ਬੂਤ ਹੋਗਾ। ਇਹ ਦੇਖੀਏ ਜੀ ਕਾਲ ਤੱਕ ਸਾਹਿਬ ਨੇ ਮੇਰੇ ਖਿਆਲ ਕਿ ਉਹਨਾਂ ਆਰਡਰ ਨਹੀਂ ਆਣਾ ਚਾਹੀਏ ਜੋ ਕਿਉਂਕਿ ਇੱਕ ਪੋਲੀਟੀਕਲ ਪਾਰਟੀ ਜੋ ਜਿਸ ਕੇ ਉੱਪਰ ਜੇ ਕਲੰਕ ਲੱਗ ਗਿਆ ਹੈ कि इन्होंने सिख पंथ को ख़त्म करने के लिए सिखी को ख़त्म करने के लिए और जिसके अगेंस्ट जिसने गुरु गुरु साहब की बेद की हो उस साथ को माफ़ी देने में जिनका पूरा रोल हो उनके ऊपर ये मेरे ख्याल है कि अकाल साहब को ये अपना दोबारा फैसला देखना चाहिए कि मेरे को नहीं लगता कि ये ठीक रहा है कि आप ड्राइव चलाओ और उसकी रिपोर्ट हमें करो अकाल तक साहब को सुप्रीम रहना चाहिए और हर आदमी का अकाल तक साहब ਸਤਿਕਾਰ ਕਰਤਾ ਹੋਏ ਉਹ ਸਤਿਕਾਰ ਬਰਕਰਾਰ ਰਹਿਣਾ ਚਾਹੀਦਾ ਹੈ। ਹਾਂ ਕੀ ਸਰ ਲੱਗਦਾ ਹੈ ਕਿ ਜਿਸ ਤਰੀਕੇ से आज ਪ੍ਰਕਾਸ਼ ਸਿੰਘ ਬਾਦਲ से ਫਕਰੇ ਕੌਮ واپس ਲਿਆ ਗਿਆ ਹੈ। ਤੋ ਤੁਹਾਨੂੰ ਮੈਂ ਆਪਕੋ ਬੋਲ ਦਿਆ ਕਿ ਹਮਨੇ ਕਹਾ ਥਾ ਮੇਰੇ ਕਲ ਅਸੀਂ ਇਹ ਕਿਹਾ ਸੀ ਪਹਿਲਾਂ ਕਿ ਇਹ ਫਕਰੇ ਕੌਮ ਨਹੀਂ ਇਹ ਗਦਾਰੇ ਕੌਮ ਨਹੀਂ ਤੇ ਅੱਜ ਉਹ ਜਿਹੜਾ ਕਲਸੀਖ ਸਾਹਿਬ ਨੇ ਉਹਨੂੰ ਉਹਨੂੰ ਮੋਰ ਲਾ ਦਿੱਤੀ ਹੈ ਵਾਕਿਆ ਪ੍ਰਕਾਸ਼ ਸਿੰਘ ਬਾਦਲ ਮਰ ਤੋਂ ਬਾਅਦ ਵੀ ਉਹ ਚੜਨੀ ਉਹਨਾਂ ਦੀ ਆਤਮਾ ਚੜਨੀ ਲੈ ਸਕੀ ਜੀ ਔਰ ਨਾਲ ਹੀ ਨਾਲ ਬੀਬੀ ਹਰਸਿਮਰਤ कौर ਬਾਦਲ ਨੇ ਕਿਹਾ ਸੀ ਕਿ ਜਿਨਾਂ ਨੇ ਬੜੀ ਬੀਤੇ ਜਿਨ੍ਹਾਂ ਦਾ ਹੱਥ ਹੋਏ ਬੀਬੀ ਅੱਜ ਤੇਰੇ ਪਤੀ ਨੇ ਉਹਦੇ ਤੇ ਮੋਹਰ ਲਾ ਦਿੱਤੀ ਹੈ ਕਿ ਗੈਦਵੀ ਕਰਾਉਣ ਤੇ ਸਾਡਾ ਹੱਥ ਸੀ ਔਰ ਜੋ ਕਲ ਸਾਬ ਨੇ ਸਜਾ ਸੁਣਾਈ ਹੈ ਉਹ ਠੀਕ ਸੁਣਾਈ ਹੈ